ਦਿਨ ਪ੍ਰਤੀ ਦਿਨ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ, ਜਿੱਥੇ ਹੁਣ ਚੋਰਾਂ ਨੇ ਸੁਨਿਆਰੇ ਦੀ ਦੁਕਾਨ ਲੁੱਟ ਲਈ ਹੈ। ਇਹ ਮਾਮਲਾ ਮੋਹਾਲੀ ਅਧੀਨ ਪੈਂਦੇ ਪਿੰਡ ਜਗਤਪੁਰ ਤੋਂ ਸਾਹਮਣੇ ਆਇਆ, ਜਿੱਥੇ ਅੱਧੀ ਰਾਤ ਤਿੰਨ ਚੋਰਾਂ ਨੇ ਵਿਸ਼ਾਲ ਜਵੈਲਰ ਨਾਂ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਲੱਖਾਂ ਦਾ ਸਮਾਨ ਹਥਿਆ ਲਿਆ। ਦੱਸ ਦਈਏ ਕਿ ਇਹ ਤਿੰਨ ਚੋਰ ਆਟੋ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਹੱਥਾਂ 'ਚ ਫੜੇ ਹਥੌੜੇ ਤੇ ਸੱਬਲ ਦੇ ਨਾਲ ਦੁਕਾਨ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਗਏ। ਇਹਨਾਂ ਚੋਰਾਂ ਦੇ ਵੱਲੋਂ ਦੁਕਾਨ ਦੇ ਬਾਹਰ ਲੱਗਿਆ ਸ਼ੀਸ਼ਾ ਵੀ ਤੋੜ ਦਿੱਤਾ ਜਾਂਦਾ ਹੈ ਤੇ ਪੰਜ ਲੱਖ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਇਹ ਚੋਰ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੇ ਵਿੱਚੋਂ ਇੱਕ ਚੋਰ ਦਾ ਚਿਹਰਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਛਾਣਬੀਣ ਕਰ ਰਹੀ ਹੈ। ਉੱਥੇ ਹੀ ਸੀਸੀਟੀਵੀ ਫੁਟੇਜ ਦੇ ਵਿੱਚ ਇਹਨਾਂ ਚੋਰਾਂ ਨੂੰ ਆਟੋ ਦੇ ਵਿੱਚ ਚੋਰੀ ਦਾ ਸਮਾਨ ਲੈ ਕੇ ਜਾਂਦਿਆਂ ਸਾਫ਼ ਦੇਖਿਆ ਜਾ ਸਕਦਾ ਹੈ। ਇਸ ਉੱਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਚੋਰਾਂ ਦੇ ਵੱਲੋਂ ਛੂਹਿਆ ਸਮਾਨ ਤੋਂ ਫਿੰਗਰਪ੍ਰਿੰਟ ਲੈਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਭ ਦੇਖਦੇ ਹੋਏ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਦਾ ਬਿਲਕੁਲ ਡਰ ਖੌਫ ਨਹੀਂ ਰਿਹਾ ਤੇ ਇਹਨਾਂ ਚੋਰਾਂ ਦਾ ਸ਼ਿਕਾਰ ਹੁਣ ਸੁਨਿਆਰੇ ਬਣੇ ਹੋਏ ਨੇ। ਜ਼ਿਕਰਯੋਗ ਹੈ ਕਿ ਬੀਤੇ ਦਿਨ ਵੀ ਬਟਾਲਾ ਦੇ ਵਿੱਚ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆ ਕੇ ਬੰਦੂਕ ਦੀ ਨੋਕ ਤੇ ਸੁਨਿਆਰੇ ਦੀ ਦੁਕਾਨ ਲੁੱਟ ਲਈ ਗਈ ਸੀ। Bureau report, on air.
ਉਹ ਚੋਟ ਲੱਗੀ ਉਹਨਾਂ ਕਿਤੇ ਜੋ ਰਾਤੀ ਅ, ਉਹਨਾਂ ਕੋਲ ਫੋੜਾ ਵਗੈਰਾ ਸੀ ਸੰਭਲਾਂ ਦੀਆਂ, ਉਹਨਾਂ ਸ਼ੀਸ਼ਾ ਜਦੋਂ ਭੰਨਿਆ ਉਹਨਾਂ ਦੇ ਹੱਥ ਤੇ ਲੱਗ ਗਿਆ ਤੇ ਉਹਦੇ ਸੈਂਪਲ ਲਏ ਆ, ਸੈਂਪਲ ਲੈਬ 'ਚ ਭੇਜਾਂਗੇ ਅਸੀਂ। ਉਸ ਤੋਂ ਬਾਅਦ ਵਿੱਚ ਫਿੰਗਰਪ੍ਰਿੰਟ ਵੀ ਲੈ ਲਿਆ, ਮੌਕੇ 'ਤੇ ਟੀਮ ਗਈ ਸੀ ਤੇ ਜੋ ਵੀ ਕਾਰਵਾਈ ਆਈ, ਜਿੱਥੇ ਜਿੱਥੇ ਸਾਨੂੰ ਸੁਰਾਗ ਮਿਲੇ, ਉਹਨਾਂ ਦੀ ਇਨਪੁਟ ਲੈ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹ ਮਾਮਲਾ ਮੋਹਾਲੀ ਅਧੀਨ ਪੈਂਦੇ ਪਿੰਡ ਜਗਤਪੁਰ ਤੋਂ ਸਾਹਮਣੇ ਆਇਆ, ਜਿੱਥੇ ਅੱਧੀ ਰਾਤ ਤਿੰਨ ਚੋਰਾਂ ਨੇ ਵਿਸ਼ਾਲ ਜਵੈਲਰ ਨਾਂ ਦੀ ਦੁਕਾਨ ਦੇ ਵਿੱਚ ਦਾਖਲ ਹੋ ਕੇ ਲੱਖਾਂ ਦਾ ਸਮਾਨ ਹਥਿਆ ਲਿਆ। ਦੱਸ ਦਈਏ ਕਿ ਇਹ ਤਿੰਨ ਚੋਰ ਆਟੋ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਹੱਥਾਂ 'ਚ ਫੜੇ ਹਥੌੜੇ ਤੇ ਸੱਬਲ ਦੇ ਨਾਲ ਦੁਕਾਨ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਗਏ। ਇਹਨਾਂ ਚੋਰਾਂ ਦੇ ਵੱਲੋਂ ਦੁਕਾਨ ਦੇ ਬਾਹਰ ਲੱਗਿਆ ਸ਼ੀਸ਼ਾ ਵੀ ਤੋੜ ਦਿੱਤਾ ਜਾਂਦਾ ਹੈ ਤੇ ਪੰਜ ਲੱਖ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਲੈ ਕੇ ਇਹ ਚੋਰ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੇ ਵਿੱਚੋਂ ਇੱਕ ਚੋਰ ਦਾ ਚਿਹਰਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਛਾਣਬੀਣ ਕਰ ਰਹੀ ਹੈ। ਉੱਥੇ ਹੀ ਸੀਸੀਟੀਵੀ ਫੁਟੇਜ ਦੇ ਵਿੱਚ ਇਹਨਾਂ ਚੋਰਾਂ ਨੂੰ ਆਟੋ ਦੇ ਵਿੱਚ ਚੋਰੀ ਦਾ ਸਮਾਨ ਲੈ ਕੇ ਜਾਂਦਿਆਂ ਸਾਫ਼ ਦੇਖਿਆ ਜਾ ਸਕਦਾ ਹੈ। ਇਸ ਉੱਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਚੋਰਾਂ ਦੇ ਵੱਲੋਂ ਛੂਹਿਆ ਸਮਾਨ ਤੋਂ ਫਿੰਗਰਪ੍ਰਿੰਟ ਲੈਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਭ ਦੇਖਦੇ ਹੋਏ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਦਾ ਬਿਲਕੁਲ ਡਰ ਖੌਫ ਨਹੀਂ ਰਿਹਾ ਤੇ ਇਹਨਾਂ ਚੋਰਾਂ ਦਾ ਸ਼ਿਕਾਰ ਹੁਣ ਸੁਨਿਆਰੇ ਬਣੇ ਹੋਏ ਨੇ। ਜ਼ਿਕਰਯੋਗ ਹੈ ਕਿ ਬੀਤੇ ਦਿਨ ਵੀ ਬਟਾਲਾ ਦੇ ਵਿੱਚ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆ ਕੇ ਬੰਦੂਕ ਦੀ ਨੋਕ ਤੇ ਸੁਨਿਆਰੇ ਦੀ ਦੁਕਾਨ ਲੁੱਟ ਲਈ ਗਈ ਸੀ। Bureau report, on air.
ਉਹ ਚੋਟ ਲੱਗੀ ਉਹਨਾਂ ਕਿਤੇ ਜੋ ਰਾਤੀ ਅ, ਉਹਨਾਂ ਕੋਲ ਫੋੜਾ ਵਗੈਰਾ ਸੀ ਸੰਭਲਾਂ ਦੀਆਂ, ਉਹਨਾਂ ਸ਼ੀਸ਼ਾ ਜਦੋਂ ਭੰਨਿਆ ਉਹਨਾਂ ਦੇ ਹੱਥ ਤੇ ਲੱਗ ਗਿਆ ਤੇ ਉਹਦੇ ਸੈਂਪਲ ਲਏ ਆ, ਸੈਂਪਲ ਲੈਬ 'ਚ ਭੇਜਾਂਗੇ ਅਸੀਂ। ਉਸ ਤੋਂ ਬਾਅਦ ਵਿੱਚ ਫਿੰਗਰਪ੍ਰਿੰਟ ਵੀ ਲੈ ਲਿਆ, ਮੌਕੇ 'ਤੇ ਟੀਮ ਗਈ ਸੀ ਤੇ ਜੋ ਵੀ ਕਾਰਵਾਈ ਆਈ, ਜਿੱਥੇ ਜਿੱਥੇ ਸਾਨੂੰ ਸੁਰਾਗ ਮਿਲੇ, ਉਹਨਾਂ ਦੀ ਇਨਪੁਟ ਲੈ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।